ਸ਼ਾਮਲ ਹੋਏ ਟੀਟੂ ਬਾਣੀਆਂ ਜੀ, ਕਿੰਨੇ ਕੁ ਸਾਥੀ ਹੋਏ?
ਪਹਿਲਾਂ ਤਾਂ ਆਪ ਸਭ ਦਾ ਸਵਾਗਤ ਹੈ ਜੀ, ਤੁਸੀਂ ਸਮਾਂ ਕੱਢਿਆ। ਔਰ ਦੂਜੀ ਗੱਲ ਜਿਹੜੀ ਆ, ਅੱਜ ਜੈ ਪ੍ਰਕਾਸ਼ ਜੈਨ ਜੀ, ਟੀਟੂ ਬਾਣੀਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦੇ ਸਾਥੀ ਸਾਰੇ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਦੀ ਸੋਚ ਤੇ ਪਹਿਰਾ ਦੇਣ ਲਈ ਸਾਡੇ ਨਾਲ ਜੁੜ ਬੈਠੇ। ਉਹਦੇ 'ਚ ਉਹਨਾਂ ਦਾ ਮੈਂ ਸਾਰਿਆਂ ਦਾ ਸਵਾਗਤ ਕਰਦਾ। ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਸਾਨੂੰ ਇਕਾਤਮ ਮਾਨਵ ਦਰਸ਼ਨ ਦੀ ਸੋਚ ਦਿੱਤੀ ਹੈ, ਜਿਹੜੀ ਬੀਜੇਪੀ ਲੈ ਕੇ ਚੱਲਦੀ ਹੈ। ਉਹ ਕੀ ਆ ਕਿ ਜਿਹੜਾ ਆਖਰੀ ਵਿਅਕਤੀ ਆ, ਜਦੋਂ ਤੱਕ ਜਿਹਦੇ ਸਿਰ ਤੇ ਛੱਤ ਨਹੀਂ, ਜਿਹਦੇ ਤਨ ਨੂੰ ਕੱਪੜਾ ਨਹੀਂ, ਜਿਹਦੇ ਪੇਟ ਨੂੰ ਰੋਟੀ ਨਹੀਂ, ਜਦੋਂ ਤੱਕ ਉਹਦਾ ਭਲਾ ਨਹੀਂ ਹੋਏਗਾ, ਉਦੋਂ ਤੱਕ ਦੇਸ਼ ਸਮਾਜ ਦਾ ਭਲਾ ਨਹੀਂ ਹੋ ਸਕਦਾ। ਉਸ ਸੋਚ ਨੂੰ ਲੈ ਕੇ ਅਸੀਂ ਸਾਰੇ ਚੱਲਦੇ ਹਾਂ। ਸਾਡੇ 'ਚ ਨਾ ਕੋਈ ਬੜਾ ਨਾ ਕੋਈ ਛੋਟਾ, ਇਹ ਭਾਜਪਾ ਦੀ ਸੋਚ ਆ ਔਰ ਇਸ 'ਤੇ ਹੀ ਪਹਿਰਾ ਦਿੰਦੇ ਹਾਂ ਅਸੀਂ ਪੂਰੇ ਦੇਸ਼ 'ਚ ਔਰ ਉਸੇ ਲਈ ਕੋਸ਼ਿਸ਼ ਕਰ ਰਹੇ ਹਾਂ। ਇਸੇ ਲਈ ਮੋਦੀ ਜੀ ਅੱਸੀ ਕਰੋੜ ਲੋਕਾਂ ਨੂੰ ਦੇਸ਼ 'ਚ ਢਿੱਡ ਭਰਨ ਲਈ ਅਨਾਜ ਜਿਹੜਾ ਉਹਨਾਂ ਦੀ ਸਰਕਾਰ ਸਾਡੀ ਦੇ ਰਹੀ ਹੈ ਔਰ ਉਹ ਮਿਲ ਵੀ ਰਿਹਾ। ਕਈ ਜਗ੍ਹਾ ਉਹ ਅਲੱਗ ਗੱਲ ਆ ਕਿ ਸਟੇਟ ਗੌਰਮੈਂਟ ਦੇ ਥਰੂ ਜਾਣਾ ਹੁੰਦਾ, ਕਿਤੇ ਕੋਈ ਕਮੀਆਂ ਰਹਿ ਜਾਂਦੀਆਂ ਨੇ, ਉਹ ਕਮੀਆਂ ਵੀ ਜਦੋਂ ਪਤਾ ਲੱਗਦੀਆਂ ਉਹ ਵੀ ਦੂਰ ਕਰਾਂਗੇ। ਬਾਕੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅੰਦਰ ਵੀ ਜਗ੍ਹਾ ਜਗ੍ਹਾ ਸਾਡੀ ਮੈਂਬਰਸ਼ਿਪ ਵੀ ਚੱਲ ਰਹੀ ਹੈ ਔਰ ਲੋਕਾਂ ਦੇ ਨਾਲ ਅਸੀਂ ਸੰਪਰਕ ਕਰ ਰਹੇ ਹਾਂ। ਮੈਂ ਸਮਝਦਾ ਟੀਟੂ ਜੀ ਇਹ ਸਾਰੇ ਕੰਮ ਦੇ ਵਿੱਚ ਇਹ ਇਹਨਾਂ ਦੇ ਸਾਰੇ ਸਾਥੀ ਅੱਗੇ ਯੋਗਦਾਨ ਪਾਉਣਗੇ ਔਰ ਲੋਕਾਂ ਦੀ ਸੇਵਾ 'ਚ ਹਮੇਸ਼ਾ ਖੜ੍ਹੇ ਰਹਿਣਗੇ। ਮੈਂ ਇਹਨਾਂ ਦਾ ਸਵਾਗਤ ਕਰਦਾ ਹਾਂ। ਠੀਕ ਹੈ ਜੀ, ਹੋਰ ਕੋਈ ਪੁੱਛਣਾ ਤੁਸੀਂ?
ਸਰ, ਇਸ ਤੋਂ ਇਲਾਵਾ ਗੱਲ ਕਰੀਏ, ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਅਹ ਕਿਵੇਂ ਦੇਖਦੇ ਹੋ?
ਹਾਂਜੀ,
ਕਾਂਗਰਸ ਨੇ ਅਹ, ਆਪਣੀ ਰਣਨੀਤੀ ਦਾ ਜ਼ਿਕਰ ਕੀਤਾ, ਭਾਜਪਾ ਆਪਣੀ ਰਣਨੀਤੀ ਦਾ ਜ਼ਿਕਰ ਕਰ ਰਹੀ ਹੈ, ਤਾਂ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਰਸਤਾ ਹੈਗਾ ਉਹਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਉੱਠੇ।
ਦੇਖੋ, ਪਹਿਲੀ ਗੱਲ ਤਾਂ ਰਸਤਾ ਬੰਦ ਨਹੀਂ ਕੀਤਾ ਹੋਇਆ। ਪਹਿਲੀ ਗੱਲ ਇਹ ਸਮਝ ਲਓ, ਜਿਹੜੀ ਇਹ ਗੱਲ ਬੋਲਦੇ ਆ ਨਾ ਲੋਕ, ਇਹ ਝੂਠ ਬੋਲਦੇ ਆ, ਭਾਜਪਾ 'ਤੇ ਇਲਜ਼ਾਮ ਲਾਉਂਦੇ ਆ। ਸਿਰਫ ਟਰਾਲੀਆਂ ਜਿਹੜੀਆਂ ਨੇ, ਜਿਹੜੇ ਘਰ ਬਣੇ ਹੋਏ ਆ, ਉਹਨਾਂ ਨੂੰ ਲਿਜਾ ਕੇ, ਦਿੱਲੀ ਸਾਡੀ ਰਾਜਧਾਨੀ ਆ, ਉਹਦੇ 'ਚ ਬੈਠਣੀ ਉਸ ਦੀ ਮਨਾਹੀ ਆ। ਬਾਕੀ ਤਾਂ ਬੱਸਾਂ 'ਤੇ, ਕਾਰਾਂ 'ਤੇ, ਹੋਰ ਵਹੀਕਲਸ 'ਤੇ, ਸਾਰਿਆਂ 'ਤੇ ਜਾ ਸਕਦੇ ਆ, ਆ ਸਕਦੇ ਆ, ਖੁੱਲ੍ਹਾ ਇਹਨਾਂ ਨੂੰ। ਔਰ ਇਹ ਰੈਲੀ ਕਰਕੇ ਵੀ ਆਏ ਆ। ਉਸ ਤੋਂ ਬਾਅਦ ਜੇ ਕੋਈ ਗੱਲ ਕਹਿੰਦਾ, ਉਹ ਝੂਠ ਕਹਿੰਦਾ। ਪਹਿਲੀ ਗੱਲ ਇਹ ਹੈ, ਇਹ ਰਸਤਾ ਨਹੀਂ, ਇਹ ਰਸਤਾ ਤਾਂ ਜਾਣਬੁੱਝ ਕੇ ਇਹਨਾਂ ਨੇ ਇਸ ਤਰ੍ਹਾਂ ਕਰਕੇ ਇੱਥੇ ਹੀ ਬੈਠੇ ਹੋਏ ਆ। ਔਰ ਹੁੱਡਾ ਜੀ ਆਪਣੇ ਹਿਸਾਬ ਨਾਲ ਬਿਆਨ ਦਿੱਤੇ ਦਿੰਦੇ ਆ। ਪੋਲੀਟੀਸ਼ਨ ਜਿਹੜੇ ਆ, ਇਸ ਪਰਿਸਥਿਤੀ ਦਾ ਨਿਰਮਾਣ ਕਰਨ 'ਚ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਔਰ ਇਹਨਾਂ ਨੂੰ ਗੁੰਮਰਾਹ ਕਰਨ 'ਚ ਕਿਸਾਨਾਂ ਨੂੰ, ਉਹਨਾਂ ਦਾ ਹੱਥ ਆ। ਭਾਜਪਾ ਜਿਹੜੀ ਆ, ਮੈਂ ਤੁਹਾਨੂੰ ਇੱਕ ਅੱਜ ਹੋਰ ਚੀਜ਼ ਸੂਚਨਾ ਦੇ ਦਿੰਦਾ, ਬਹੁਤ ਜਲਦੀ ਵਿਚਾਰ ਚੱਲ ਰਿਹਾ। ਅੱਜ ਤੋਂ ਤਿੰਨ ਦਿਨ ਪਹਿਲਾਂ ਸਾਡੇ ਖੇਤੀ ਮੰਤਰੀ ਜਿਹੜੇ ਨੇ ਭਾਰਤ ਸਰਕਾਰ ਦੇ, ਮਾਨਨੀय ਸ਼ਿਵਰਾਜ ਸਿੰਘ ਚੌਹਾਨ ਜੀ, ਪਹਿਲਾਂ ਮੁੱਖ ਮੰਤਰੀ ਰਹੇ ਮੱਧ ਪ੍ਰਦੇਸ਼ ਦੇ, ਉਹਨਾਂ ਦੀ ਮੀਟਿੰਗ ਹੋਈ ਆ ਪੰਜਾਹ ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖਾਂ ਨਾਲ, ਲੀਡਰਾਂ ਨਾਲ। ਇਸੇ ਤਰ੍ਹਾਂ ਦੇਸ਼ ਦੇ ਅੰਦਰ ਅੱਠ ਸੌ ਦੇ ਕਰੀਬ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਉਹਨਾਂ ਨਾਲ ਵੀ ਮੀਟਿੰਗਾਂ ਕਰਕੇ, ਕਿਉਂਕਿ ਖੇਤੀ ਜਿਹੜੀ ਹੈ ਨਾ, ਉਹ ਜਿਹੜਾ ਜਿਹੜੀ ਇਹ ਗੱਲ ਕਰਦੇ ਆ, ਇਹ ਗਲਤ ਕਰਦੇ ਆ। ਇਹ ਕਿਸੇ ਜਗ੍ਹਾ ਨਾਰੀਅਲ ਦੀ ਖੇਤੀ ਹੁੰਦੀ ਹੈ, ਕਿਸੇ ਜਗ੍ਹਾ ਕਾਜੂ ਦੀ ਹੁੰਦੀ ਹੈ, ਕਿਸੇ ਜਗ੍ਹਾ ਬਦਾਮ ਦੀ ਹੁੰਦੀ ਹੈ, ਕਿਸੇ ਜਗ੍ਹਾ ਝੋਨਾ ਹੁੰਦਾ, ਕਿਸੇ ਜਗ੍ਹਾ ਕਣਕ ਹੁੰਦੀ ਆ। ਇਹ ਸਭ ਅਲੱਗ-ਅਲੱਗ ਨੇ ਬਈ, ਸੁਣ ਲਓ ਧਿਆਨ ਨਾਲ ਹੈ। ਇਹ ਅਲੱਗ-ਅਲੱਗ ਖੇਤੀ ਦੇ ਤਰੀਕੇ ਨੇ ਔਰ ਹਰ ਸੌ ਕਿਲੋਮੀਟਰ ਦੇ ਬਾਅਦ ਜ਼ਮੀਨ ਦੀ ਨੇਚਰ ਬਦਲ ਜਾਂਦੀ ਹੈ, ਪਾਣੀ ਦਾ ਲੈਵਲ ਬਦਲ ਜਾਂਦਾ ਔਰ ਬਾਕੀ ਹੋਰ ਵੀ ਚੀਜ਼ਾਂ ਦੀ ਜ਼ਰੂਰਤ ਅਲੱਗ-ਅਲੱਗ ਹੁੰਦੀ ਹੈ। ਇੱਕ ਜਗ੍ਹਾ ਪੂਰੀ ਇੱਕ ਮੁਸ਼ਤ ਇਸੇ ਕਰਕੇ ਜਿਹੜੀ ਖੇਤੀ ਨੀਤੀ ਬਣਾਉਣ ਦਾ ਕੰਮ ਆ ਜਾਂ ਖੇਤੀ ਦਾ ਜਿਹੜਾ ਸਬਜੈਕਟ ਆ, ਉਹ ਸਟੇਟ ਸਬਜੈਕਟ ਇਸੇ ਕਰਕੇ ਆ ਕਿ ਹਰ ਸਟੇਟ ਆਪਣੇ ਮੁਤਾਬਕ ਉਹਦੀ ਗੱਲਬਾਤ ਕਰੇ, ਉਸ ਨਾਲ ਉਹ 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 ਖੇਤੀ ਨੀਤੀ ਦਾ ਨਿਰਮਾਣ ਕਰੇ। ਪਰ ਹੁਣ ਜਦੋਂ ਸਟੇਟ ਗੌਰਮੈਂਟ ਆਪਣਾ ਜਿਹੜਾ, ਦੇਖੋ ਮੈਂ ਅੱਜ ਕਹਿਣਾ, ਹਰਿਆਣੇ ਦੇ ਲੋਕ ਦੇਖ ਲੈਣ, ਤੁਹਾਡੇ ਮਾਧਿਅਮ ਨਾਲ ਕਹਿ ਰਿਹਾ, ਪੰਜਾਬ ਦੇ ਅੰਦਰ ਸਰਕਾਰ ਆਮ ਆਦਮੀ ਪਾਰਟੀ ਦੀ, ਹਰਿਆਣੇ 'ਚ ਅਸੀਂ ਕਿੰਨੀਆਂ ਸੁਵਿਧਾਵਾਂ ਦਿੱਤੀਆਂ ਨੇ, ਉਸ ਦੀ ਪ੍ਰਸ਼ੰਸਾ ਨਹੀਂ ਕੋਈ ਕਰਦਾ, ਨਿੰਦਾ ਕਰਨ ਲੱਗੇ ਹੋਏ ਬੀਜੇਪੀ ਵਿਰੋਧੀ ਹੈ। ਬੀਜੇਪੀ ਵਿਰੋਧੀ ਨਹੀਂ ਹੈ, ਬੀਜੇਪੀ ਨੇ ਉੱਥੇ ਤੇਈ ਫਸਲਾਂ 'ਤੇ ਐਮ ਐਸ ਪੀ ਦੇ ਰੱਖੀ ਹੈ, ਠੀਕ ਹੈ। ਔਰ ਬੀਜੇਪੀ ਨੇ ਉੱਥੇ ਆ ਆਲੂ ਅਤੇ ਆ ਜਿੰਨੀਆਂ ਹੋਰ ਸਬਜ਼ੀਆਂ ਨੇ ਇੱਥੇ ਰੁਲਦੀਆਂ ਨੇ, ਟਮਾਟਰ ਰੁਲਣ ਲੱਗ ਜਾਂਦੇ ਆ ਸੜਕਾਂ 'ਤੇ ਔਰ ਲਿਜਾਣ ਤੱਕ ਦਾ ਕਿਸਾਨ ਕੋਲ ਪੈਸਾ ਨਹੀਂ ਹੁੰਦਾ। ਜਿਹੜੀ ਭਰਪਾਈ ਯੋਜਨਾ ਕੀਮਤ ਦੀ, ਉਹ ਬੀਜੇਪੀ ਨੇ, ਕੇਂਦਰ ਨੇ ਲਾਗੂ ਕੀਤੀ ਹੋਈ ਆ, ਉਹ ਪੈਸਾ ਉਹਨਾਂ ਨੂੰ ਦਿੰਦੇ ਆ। ਪੰਜਾਬ ਸਰਕਾਰ ਕਿਉਂ ਨਹੀਂ ਦਿੰਦੀ ਜਦੋਂ ਕੇਂਦਰ ਪੈਸਾ ਦਿੰਦਾ? ਇਹ ਨਹੀਂ ਆਪਦੀ ਗੱਲ ਕਰਦੇ। ਇਸ ਕਰਕੇ ਕਿਸਾਨ ਨੂੰ ਮੈਂ ਕਹਿੰਦਾ ਕਿ ਆਪਣਾ ਭਲਾ ਬੁਰਾ ਪਛਾਣੋ, ਅਸੀਂ ਤੁਹਾਡੇ ਨਾਲ ਆ। ਮੋਦੀ ਜੀ ਕਿਸਾਨ ਹਿੱਤੂ ਪ੍ਰਧਾਨ ਮੰਤਰੀ ਆ। ਮੈਨੂੰ ਇੱਕੋ ਹੀ ਗੱਲ ਤੇ ਤਾਂ ਮੇਰੇ ਨਾਲ ਔਖੇ ਹੁੰਦੇ ਸੀ ਕਿ ਬਈ ਮੈਂ ਇਹੀ ਕਹਿੰਦਾ ਸੀ ਸਾਡਾ ਪ੍ਰਧਾਨ ਮੰਤਰੀ ਕਿਸਾਨ ਹਿੱਤੂ ਆ, ਸਾਡੇ ਕਾਨੂੰਨ ਚੰਗੇ ਆ ਔਰ ਸਾਡੇ ਜਿਹੜੀ ਆ ਖੇਤੀ ਦਾ ਕਿਸਾਨਾਂ ਦੇ ਲਈ ਭਲਾ ਜਿਹੜਾ ਅਸੀਂ ਕਰਦੇ ਆ ਉਹ ਸਾਡੇ ਦੂਜਿਆਂ ਨਾਲੋਂ ਬਿਹਤਰ ਆ। ਤਾਂ ਉਹਨਾਂ ਨੇ ਕਿਹਾ ਆਹ ਕਾਨੂੰਨਾਂ ਦਾ ਐਵੇਂ ਹੀ ਝਗੜਾ ਪਾ ਲੈਂਦੇ ਆ। ਜਦੋਂ ਇੱਕ ਵਾਰ ਹੱਥ ਜੋੜ ਕੇ ਵੀ ਅਸੀਂ ਤੁਹਾਨੂੰ ਸਮਝਾ ਨਹੀਂ ਪਾਏ, ਸਾਡੇ ਪ੍ਰਧਾਨ ਮੰਤਰੀ ਜੀ ਨੇ ਵਾਪਸ ਲੈ ਲਏ। ਲੋਕਾਂ ਨੂੰ ਗਲਤਫਹਿਮੀ ਪਾਉਣ ਲਈ ਇਹ ਕਾਨੂੰਨ ਲਾਗੂ ਕਰਨਗੇ, ਇਹਨੇ ਬਿਆਨ ਦਿੱਤਾ, ਉਹਨੇ ਦਿੱਤਾ, ਬਿਲਕੁਲ ਲਾਗੂ ਨਹੀਂ ਹੋਣਾ।
ਗਰੇਵਾਲ ਸਾਹਿਬ, ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਪਿੰਡਾਂ ਦੇ ਵਿੱਚ ਭਾਜਪਾ ਕਿਸ ਤਰੀਕੇ ਦੇ ਨਾਲ ਸਰਵਾਈਵ ਕਰੂ, ਕਿਸ ਤਰੀਕੇ ਨਾਲ?
ਦੇਖੋ, ਪਹਿਲੀ ਗੱਲ ਤਾਂ ਇਹ ਸਿੰਬਲ ਤੇ ਨਹੀਂ ਹੋ ਰਹੀਆਂ ਚੋਣਾਂ, ਚੰਗੀ ਗੱਲ ਆ, ਅਸੀਂ ਵੀ ਇਸ ਹੱਕ 'ਚ ਹਾਂ, ਪਰ ਸਾਡੀ ਪ੍ਰੈਜ਼ੈਂਸ ਸਭ ਜਗ੍ਹਾ ਹੈਗੀ ਆ, ਸਾਡੇ ਲੋਕ ਤਿਆਰੀ ਕਰ ਰਹੇ ਆ ਔਰ ਲੋਕਾਂ ਦੀ ਸੇਵਾ ਕਰਨਗੇ ਉੱਥੇ, ਕਿਉਂਕਿ ਮਹਾਤਮਾ ਗਾਂਧੀ ਜੀ ਨੇ ਵੀ ਕਿਹਾ ਸੀ ਕਿ ਭਾਰਤ ਪਿੰਡਾਂ ਦਾ ਦੇਸ਼ ਆ, ਇਹਦੀ ਤਰੱਕੀ ਦਾ ਆਧਾਰ, ਇਹਦੇ ਵਿਕਾਸ ਦਾ ਆਧਾਰ ਪਿੰਡਾਂ ਤੋਂ ਹੀ ਬਣਦਾ। ਤਾਂ ਪਿੰਡਾਂ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ ਸੇਵਾ ਕਰਨ ਦੀ? ਪੰਚਾਇਤਾਂ। ਅਤੇ ਉਹ ਪੰਚਾਇਤਾਂ 'ਚ ਅਸੀਂ ਪਾਰਟੀਸਪੇਟ ਨਹੀਂ ਕਰਾਂਗੇ ਤਾਂ ਅਸੀਂ ਪਿੰਡਾਂ ਦੇ ਭਲੇ 'ਚ ਯੋਗਦਾਨ ਕਿੱਦਾਂ ਪਾਵਾਂਗੇ? ਮੈਂ ਤਾਂ ਸਾਰਿਆਂ ਨੂੰ ਕਹਿਣਾ ਕਿ ਮਿਲ ਕੇ ਆਮ ਸਹਿਮਤੀ ਨਾਲ ਪੰਚਾਇਤਾਂ ਬਣਾਓ ਔਰ ਮਿਲ ਕੇ ਵਿਕਾਸ ਦੇ ਕੰਮ ਕਰੋ।
ਦੇਸ਼ ਸਾਰਿਆਂ ਦਾ ਹੀ ਹੈ। ਜੇ ਸੜਕ ਬਣੇਗੀ, ਇੱਕ ਸੜਕ ਦਾ ਨਿਰਮਾਣ ਹੋ ਗਿਆ, ਉਹ ਇਹ ਪੁੱਛਦੀ ਹੈ ਕਿਸੇ ਨੂੰ ਤੇਰੀ ਤੇਰੀ ਕਿਹੜੀ ਜਾਤੀ ਆ, ਕਿਹੜਾ ਤੇਰਾ ਵਰਗ ਆ, ਕਿਹੜਾ ਤੇਰਾ ਧਰਮ, ਤੂੰ ਅਮੀਰ ਆ ਜਾਂ ਗਰੀਬ ਆ, ਉਹ ਸਾਰਿਆਂ ਲਈ ਹੁੰਦੀ ਹੈ। ਇਸੇ ਤਰ੍ਹਾਂ ਮੋਦੀ ਜੀ ਨੇ ਇਸੇ ਕਰਕੇ ਕਿਹਾ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ। ਅਸੀਂ ਉਸ ਮੁਤਾਬਕ ਕੰਮ ਕਰਦੇ ਹਾਂ ਔਰ ਉਹੀ ਸਾਡੀ ਨੀਤੀ ਰਹਿਣੀ ਹੈ। ਅਸੀਂ ਕਿਸੇ ਨਾਲ ਵੀ ਭੇਦਭਾਵ ਨਹੀਂ ਕਰਦੇ, ਨੋ ਡਿਸਕ੍ਰਿਮੀਨੇਸ਼ਨ, ਠੀਕ ਹੈ। ਇਸ
ਅੱਜ ਦੇਖੋ ਬੜੀ ਖੁਸ਼ੀ ਦਾ ਦਿਹਾੜਾ, ਜਦੋਂ ਆਦਰਨੀਏ ਹਰਜੀਤ ਸਿੰਘ ਗਰੇਵਾਲ ਜੀ ਦੀ ਰਹਿਨੁਮਾਈ 'ਚ ਔਰ ਮੇਰੇ ਵੀਰ ਮੇਜਰ ਸਿੰਘ ਜੈਤਵਾਲ ਜੀ ਦੀ ਪ੍ਰੇਰਨਾ ਦੇ ਨਾਲ ਜੈ ਪ੍ਰਕਾਸ਼ ਜੈਨ ਜੀ ਟੀਟੂ ਬਾਣੀਆ ਜੀ ਦੇ ਨਾਂ ਤੋਂ ਮਸ਼ਹੂਰ ਨੇ, ਆਪਣੇ ਬਹੁਤ ਸਾਰੇ ਸਾਥੀਆਂ ਦੇ ਨਾਲ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ। ਮੈਂ ਸਾਰਿਆਂ ਦਾ ਸਵਾਗਤ ਕਰਦਾ। ਦੇਖੋ, ਜਿਸ ਢੰਗ ਦੇ ਨਾਲ ਅੱਜ ਇੱਕ ਵਿਚਾਰਿਕ ਤੌਰ ਤੇ ਹਰ ਪੰਜਾਬੀ ਵਿਕਲਪ ਦੇ ਰੂਪ 'ਚ ਉਹਨੂੰ ਨਜ਼ਰ ਆ ਰਿਹਾ ਭਾਰਤੀ ਜਨਤਾ ਪਾਰਟੀ, ਜਿਸ ਢੰਗ ਦੇ ਨਾਲ ਪੰਜਾਬ ਦੇ ਨਾਲ ਧੱਕਾ ਹੋ ਰਿਹਾ, ਪੰਜਾਬ ਦੇ ਨਾਲ ਘਾਣ ਹੋ ਰਿਹਾ, ਹਰ ਖੇਤਰ ਦੇ ਵਿੱਚ ਪੰਜਾਬ ਪਿਛੜਦਾ ਜਾ ਰਿਹਾ, ਤਾਂ ਉਹਨਾਂ ਬਹੁਤ ਸਾਰੇ ਸਵਾਲ ਮੇਰੇ ਵੀਰ ਨੇ ਟੀਟੂ ਜੀ ਨੇ ਵੀ ਚੱਕੇ ਨਾ ਬਈ ਕਿਸੇ ਦੀ ਨਜ਼ਰ ਨਹੀਂ ਉਹਨਾਂ ਦੇ ਉੱਤੇ ਜਾਂਦੀ, ਸਰਕਾਰ ਭੁੱਲ ਚੁੱਕੀ ਹੈ ਉਹਨਾਂ ਚੀਜ਼ਾਂ ਨੂੰ। ਸੋ ਅੱਜ ਇਹ ਭੁਗਤ ਕੌਣ ਰਿਹਾ? ਪੰਜਾਬ ਦੀ ਜਨਤਾ। ਔਰ ਪੰਜਾਬ ਦੀ ਜਨਤਾ, ਪੰਜਾਬ ਦੀ ਰਹਿਨੁਮਾਈ ਕਰਨ ਵਾਲੇ ਸਾਰੇ ਇਸ ਗੱਲ ਤੋਂ ਖਫਾ ਨੇ ਔਰ ਉਹਨਾਂ ਨੂੰ ਵਿਕਲਪ ਦੇ ਰੂਪ 'ਚ ਮਾਨਨੀय ਨਰਿੰਦਰ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਨਜ਼ਰ ਆ ਰਹੀ ਆ ਔਰ ਅੱਜ ਦਾ ਇਹ ਜੁਆਇਨਿੰਗ ਵੀ ਇਸ ਗੱਲ ਨੂੰ ਦਰਸਾਉਂਦੀ। ਸੋ ਮੈਂ ਜਿਨ੍ਹਾਂ ਭਰਾਵਾਂ ਨੇ ਅੱਜ ਜੁਆਇਨ ਕੀਤਾ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ, ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ।
ਬੀਜੇਪੀ ਆਫਿਸ ਪਹੁੰਚੇ ਹੋ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬਾਰਾਂ ਸਾਲ ਮੈਂ ਲੋਕਾਂ ਦੀ ਲੜਾਈ ਲੜੀ ਆ, ਲੋਕਾਂ ਦੇ ਮੁੱਦੇ ਚੱਕੇ ਆ, ਪਰ ਅੱਜ ਕੱਲ੍ਹ ਕੀ ਮੈਂ ਦੇਖ ਰਿਹਾ ਵਾਂ, ਪਾਰਟੀਆਂ ਮੂਹਰੇ ਕਿਵੇਂ ਆਉਂਦੀਆਂ ਨੇ ਇੱਕ ਦੂਜੇ ਨੂੰ ਬਦਨਾਮ ਕਰਕੇ। ਹੁਣ ਦੇਖੋ, ਹਰੇਕ ਬੰਦਾ ਆਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾ ਵੀ ਜਿਹੜੇ ਹੈਗੇ ਆ ਆਪਣੇ ਬੀਜੇਪੀ ਆ, ਉਹ ਕਿਸਾਨ ਵਿਰੋਧੀ ਆ ਪਾਰਟੀ, ਆਹੀ ਬਸ ਉਹਨੂੰ ਦਿਖਾਇਆ ਜਾ ਰਿਹਾ ਵਾ, ਕਿਉਂਕਿ ਜਿਹੜੇ ਇਹਨਾਂ ਦੇ ਵੱਡੇ ਵੱਡੇ ਆਗੂ ਆ, ਉਹ ਕਹਿਣ ਦਾ ਭਾਵ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੌਣ ਕਿਸਾਨਾਂ ਦੇ ਹਮਦਰਦ ਆ, ਕੌਣ ਬੇਗਾਨੇ ਆ। ਹੁਣ ਤੁਸੀਂ ਦੇਖ ਲਓ, ਕੰਗਨਾ ਜੀ ਆ, ਬੀਜੇਪੀ ਦੀ ਐਮਪੀ ਆ, ਉਹਨਾਂ ਦੀ ਫਿਲਮ ਅਜੇ ਆਈ ਨਹੀਂ, ਸੈਂਸਰ ਵੱਲੋਂ ਪਾਸ ਨਹੀਂ ਹੋਈ, ਝੰਡੇ ਲੈ ਕੇ ਪਹੁੰਚ ਜਾਂਦੇ, ਕਹਿੰਦੇ ਅਸੀਂ ਤਾਂ ਫਿਲਮ ਲੱਗਣ ਨਹੀਂ ਦੇਣੀ। ਉਹਨੇ ਫਿਲਮ ਅਜੇ ਆਈ ਨਹੀਂ, ਪਰ ਬੁੱਢਾ ਨਾਲਾ ਆਏ ਨੂੰ ਵੀਹ ਸਾਲ ਹੋ ਗਏ, ਉੱਥੇ ਝੰਡੇ ਲੈ ਕੇ ਕੋਈ ਨਹੀਂ ਪਹੁੰਚਿਆ ਬਾਈ ਜੀ। ਰੋਜ਼ ਨੌਜਵਾਨ ਚਿੱਟੇ ਨਾਲ ਮਰ ਰਹੇ ਆ, ਯਾਨੀ ਕਹਿਣ ਦਾ ਭਾਵ ਕੁੜੀਆਂ ਤੱਕ ਨਸ਼ੇ ਚਿੱਟੇ ਕਰਨ ਕਰਨ ਲੱਗ ਗਈਆਂ, ਪਰ ਝੰਡੇ ਲੈ ਕੇ ਕੋਈ ਨਹੀਂ ਪਹੁੰਚਦਾ।
ਮੁੱਦਿਆਂ ਲਈ ਆਪਾਂ ਗੱਲ ਕਰਾਂਗੇ, ਲੇਕਿਨ ਬੀਜੇਪੀ 'ਚ ਸ਼ਾਮਲ ਹੋਣ ਦਾ ਮੇਨ ਸਭ ਤੋਂ ਵੱਡਾ ਕਾਰਨ ਕੀ ਸੀਗਾ?
ਹਾਂਜੀ, ਦੇਖੋ ਜੀ, ਪਾਰਟੀ ਸਾਡੀ ਜਿਹੜੀ ਹੈਗੀ ਹੈ ਨਰਿੰਦਰ ਮੋਦੀ ਸਾਹਿਬ ਸਾਡੇ ਪੀ ਐਮ ਨੇ ਕਰਾ, ਅਸੀਂ ਚਾਹੁੰਦੇ ਹਾਂ ਵੀ ਜਿਹੜਾ ਪੰਜਾਬ ਦਾ ਕਿਸਾਨ ਆ ਉਹ ਪੈਰਾਂ 'ਤੇ ਖੜਾ ਹੋਵੇ ਕਰਾ, ਬੁੱਢਾ ਨਾਲਾ ਸਾਫ਼ ਹੋਵੇ, ਪੰਜਾਬ ਦੇ ਵਿੱਚ ਨਸ਼ਿਆਂ ਦਾ ਖਾਤਮਾ ਹੋਵੇ ਕਰਾ। ਤੇ ਜਿਹੜੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਪੈਰ ਪੈਰ 'ਤੇ, ਜਦੋਂ ਕਰੋਨਾ ਆਇਆ ਸੀਗਾ ਹਰੇਕ ਸਟੇਟ ਥੋੜ੍ਹੀ ਮੋਟੀ ਸਟੈਂਡ ਹੋ ਗਈ ਕਰਾ, ਪੈਰਾਂ 'ਤੇ ਖੜਾ ਹੋ ਗਈ। ਪਰ ਪੰਜਾਬ ਦੇ ਵਿੱਚ ਅੱਜ ਬਾਹਲੀ ਯਾਨੀ ਇੰਨੀ ਕੁ ਇਹਨਾਂ ਨੇ ਬੇਰੁਜ਼ਗਾਰੀ ਕਰਤੀ ਹੈ ਕਰਾ, ਇੰਨੀ ਕੁ ਕਰਤੀ ਆ ਯਾਨੀ ਜਿੰਨਾ ਵੀ ਪੈਸਾ ਆਉਂਦਾ ਵਾ ਉਹ ਹਵਾਈ ਜਹਾਜ਼ਾਂ 'ਚ ਅਤੇ ਹੋਰ ਕੰਮਾਂ ਦੇ ਵਿੱਚ ਜ਼ਰੂਰ ਲੱਗਦਾ ਵਾ, ਪਰ ਲੋਕਾਂ 'ਤੇ ਨਹੀਂ ਲੱਗਦਾ ਕਰਾ। ਜਿੰਨੀਆਂ ਵੀ ਸਕੀਮਾਂ ਆਉਂਦੀਆਂ ਨੇ ਕਰਾ, ਅਤੇ ਫਿਰ ਉਹ ਜਿਵੇਂ ਸੋ ਕਹਿੰਦੇ ਆ ਨਾ ਵੀ ਜੇ ਕਿਉਂਕਿ ਜਿਹਦੀ ਬਿੱਲੀ ਉਹਨੂੰ ਮਿਆਊ, ਜਿਵੇਂ ਭਗਵੰਤ ਮਾਨ ਜੀ ਆ, ਭਗਵੰਤ ਮਾਨ ਜੀ ਉੱਥੇ ਪੱਲਾ ਅੱਡ ਕੇ ਜਾਂਦੇ ਆ, ਪੱਲਾ ਅੱਡਦੇ ਆ, ਕਹਿੰਦੇ ਜੀ ਕਰਜ਼ਾ ਵਧਾ ਦਿਓ, ਕੋਈ ਹੋਰ ਨਹੀਂ ਕਹਿੰਦੇ ਕਰਾ ਵੀ ਸਾਨੂੰ ਇੰਨੇ ਪੈਸੇ ਦੇ ਦਿਓ ਅਸੀਂ ਬੁੱਢਾ ਨਾਲਾ ਸਾਫ਼ ਕਰਨਾ। ਲੈ ਅੱਜ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਬੁੱਢਾ ਨਾਲਾ ਲੁਧਿਆਣੇ ਦਾ ਸਾਫ਼ ਕਰ ਦਿਓ, ਤੁਹਾਨੂੰ ਜਿੰਨਾ ਫੰਡ ਚਾਹੀਦਾ ਵਾ ਮੈਨੂੰ ਦੱਸੋ ਕਰਾ, ਫੰਡ ਮੈਂ ਜਿੱਥੋਂ ਮਰਜ਼ੀ ਅਰੇਂਜਮੈਂਟ ਕਰਾਂ। ਤਾਂ ਮੈਂ ਮੋਦੀ ਸਾਹਿਬ ਦੇ ਅਸੀਂ ਹੈਗੇ ਆ, ਅਸੀਂ ਪੈਰ ਫੜੀਏ। ਹਾਂ, ਜਿੰਨਾ ਵੀ ਫੰਡ ਆਉਂਦਾ ਵਾ ਅੱਜ ਉੱਧਰ ਲਾ ਦਿੰਦੇ ਨੇ, ਕਹਿੰਦੇ ਜੀ ਬੁੱਢਾ ਨਾਲਾ ਸਾਫ਼ ਨਹੀਂ ਹੁੰਦਾ ਜੀ ਕਿਦਾ ਤੇ ਐਂ ਆ। ਤੇ ਮੈਨੂੰ ਤਾਂ ਲੱਗਦਾ ਵਾ ਵੀ ਅੱਜ ਵੀ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਆ, ਜੇ ਬਿੱਲਾ ਵੀ ਮਰ ਜਾਵੇ ਪੰਜਾਬ।